ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਉਮੀਦ ਕਰਦਾ ਵੀ ਸਾਰੇ ਵਧੀਆ ਹੋਣਗੇ ਬਾਬਿਓ। ਚੜ੍ਹ ਗਏ ਉੱਪਰ ਤੇ ਧੁੱਪ ਪੂਰੀ ਆ ਗਈ ਹੈ ਤੇ ਉਡਾਉਂਦੇ ਆ ਬੱਚੇ, ਦਿਖਾਈਏ ਤੁਹਾਨੂੰ। ਤੇ ਬਾਬੇ ਉਡਾਉਂਦੇ ਆ ਹੁਣ kabootar, ਤੇ ਬਾਕੀ ਸਾਰੇ ਤਾਂ ਆਪਾਂ ਨੇ ਉੱਪਰ ਸ਼ਿਫਟ ਕਰਤੇ। ਖੜ ਜਾ ਖੜ ਜਾ। ਇਹ ਦੋ ਹੀ ਬੱਚੇ ਐ, ਦੋ ਬੱਚੇ ਇਹ ਐ ਤੇ ਇੱਕ ਇਹ ਤੇ ਇੱਕ ਇਹ ਗਜਾਉਣ ਵਾਲੇ ਐ ਤੇ ਇੱਕ ਇੱਧਰੋਂ ਇਹ, ਇਹ ਤਿੰਨ ਉਡਾਵਾਂਗੇ ਤੇ ਕੱਢਦੇ ਆ ਬਾਬਿਓ, ਉਡਾਉਂਦੇ ਆ ਇਹਨਾਂ ਨੂੰ। ਲਓ ਜੀ, ਡਰ ਗਈ। ਤੇ ਕੱਢਤੇ ਆ ਬਾਬੇ ਦੋਨੋਂ ਬੱਚੇ ਛੋਟੇ, ਤੇ ਇੱਕ ਦਸ ਫਰਾ। ਇਹ ਇਹ ਕਲੀਆਂ ਦਾ ਘੱਟ ਉੜਿਆ ਸੀ, ਮੈਂ ਕਿਹਾ ਚਲੋ ਉਡਾ ਕੇ ਦੇਖਦੇ ਆ ਇਹਨੂੰ ਕਿੰਨੇ ਉੜਦੇ ਆ, ਪਤਾ ਲੱਗ ਜੂਗੇ। ਲਓ ਜੀ, ਕੱਢਤੇ ਆ ਇਹ ਵੀ। ਤੇ ਹੁਣ ਚੱਲਦੇ ਆ ਉੱਪਰ ਬਾਬਿਓ, ਉੱਪਰ ਵਾਲੇ ਕਬੂਤਰਾਂ ਨੂੰ ਵੀ ਕੱਢਦੇ ਆ ਧੁੱਪ 'ਚ ਤੇ ਪਾਉਂਦੇ ਆ ਦਾਣੇ ਜਾ ਕੇ। ਚੱਲਦੇ ਆ ਹੁਣ ਉੱਪਰ। ਬਸ ਛਤਰੀ ਖੜੀ ਕਰਦੇ, ਇੱਕ ਛਤਰੀ ਇਹ ਲੱਗੀ ਵੀ ਤੇ ਦੂਜੀ ਇਹ ਛਤਰੀ ਹੈ, ਇਹਨੂੰ ਵੀ ਇੱਥੇ ਖੜੀ ਕਰ ਦਿੰਦੇ ਆ ਤੇ ਫਿਰ ਚੱਲਦੇ ਆ ਉੱਪਰ। ਹਾਂਜੀ, ਲਓ ਬਈ ਮਿੱਤਰੋ, ਉਂਟੀ ਤਾਂ ਕਰਤੀ ਸਾਫ਼ ਤੇ ਬਸ ਇਹ ਗੰਦੇ ਚੱਕ ਕੇ ਮਿੱਟੀ ਜੀ ਹੈ ਇਹ ਪਾ ਦਿੰਦੇ ਆ ਬਾਅਦ 'ਚ, ਤੇ ਫਿਰ ਉਸ ਤੋਂ ਬਾਅਦ ਕਰਾਂਗੇ ਖੁੱਡੇ ਸਾਫ਼। ਤੇ ਸਭ ਤੋਂ ਪਹਿਲਾਂ ਖੋਲ੍ਹ ਦਈਏ ਖੁੱਡਿਆਂ ਦੇ ਜਿੰਦੇ। ਤੇ ਬੱਚਾ ਆਪਣਾ ਇੱਕੋ ਵੀ ਮਰ ਗਿਆ ਜਿਹਦੇ ਜ਼ਹਿਰਬਾਦ ਹੋਇਆ ਹੋਇਆ ਸੀ। ਤੁਹਾਨੂੰ ਫੋਟੋ ਲਾ ਦਿਆਂਗੇ। ਜਿਹੜੇ ਆਪਾਂ ਤਿੰਨ ਲੈ ਕੇ ਆਏ ਸੀ ਉਹਨਾਂ ਵਿੱਚੋਂ ਦੋ ਮਰ ਗਏ ਤੇ ਇੱਕ ਰਹਿ ਗਿਆ ਬਾਬਿਓ। ਇਹ ਦਵਾਈ ਹੋਈ ਵੀ ਐਕਸਪਾਇਰ, ਇਹਨੂੰ ਸੁੱਟ ਦਿੰਦੇ ਆ। ਤੇ ਇੱਕ ਤਾਂ ਇਹ kabootar ਪਤਾ ਨਹੀਂ ਕਹੇ ਹੀ ਹੈ ਕਹੇ ਨਹੀਂ, ਉੱਪਰ ਤੇ ਵੀ ਦਵਾਈ ਸਿੱਟ ਦੂੰ, ਪੰਗੇ ਲਈ ਜਾਂਦੇ ਆ। ਤੇ ਬਾਕੀ ਬੈਠੇ ਬਾਬਿਓ, ਕਰਾਂਗੇ ਖੁੱਡੇ ਸਾਫ਼। ਹੋ ਗਏ ਗੰਦੇ, ਕੱਲ੍ਹ ਹੋਏ ਨਹੀਂ ਕਿਉਂਕਿ ਪਰ ਝਾੜ ਪਏ ਵੇ, ਝਾੜੇ ਪਏ ਵੇ kabootar, ਉਹਦੇ ਕਰਕੇ ਜ਼ਿਆਦਾ ਝਾੜਦੇ ਆ ਫੰਗ। ਤੇ ਹੁਣ ਖੋਲਦੀ ਇੱਧਰਲਾ ਜਿੰਦਾ, ਜਿੰਦਾ ਖੋਲ ਕੇ ਇਹਨਾਂ ਨੂੰ ਪਾਉਂਦੇ ਆ ਦਾਣੇ। ਲਓ ਜੀ, ਤੇ ਬਾਬਿਓ ਇੱਧਰ ਬੱਚੇ ਬੈਠੇ ਹੈ, ਓਕੇ ਰਿਪੋਰਟ ਹੈ ਕੰਮ। ਥੈਲਾ ਗਿਰ ਗਿਆ, ਥੈਲਾ ਤਾਂ ਚੱਕੇ ਦੇਵਾਂਗੇ ਹੁਣ ਹਵਾ ਨਾਲ। ਹਵਾ ਬਹੁਤ ਜ਼ਿਆਦਾ ਚੱਲਦੀ ਸੀ ਅੱਜ। ਤੇ ਬਾਕੀ ਹੁਣ ਖੋਲ ਦਿੰਦੇ ਇਹ ਵੀ ਡੋਲੀ ਵਾਲੇ। ਲਓ ਜੀ, ਆਉਣ ਦੋ ਇਹਨਾਂ ਨੂੰ ਬਾਹਰ ਤੇ ਖਾਣ ਦੋ ਦਾਣੇ। ਆਪਾਂ ਬਾਬੇ ਚੱਕ ਦਈਏ ਸਮਾਨ, ਉਸ ਤੋਂ ਬਾਅਦ ਕਰਾਂਗੇ ਫਿਰ ਖੁੱਡੇ ਸਾਫ਼।
ਲੋ ਬਈ ਮਿੱਤਰੋ, ਧੁੱਪ ਲਵਾ ਕੇ ਕਬੂਤਰਾਂ ਨੂੰ ਕਰਤੇ ਆਏ ਅੰਦਰ, ਖੁੱਡੇ ਕਰਤੇ ਸਾਫ਼ ਬਿਲਕੁਲ। ਸ਼ਾਮ ਨੂੰ ਰੱਖਾਂਗੇ ਇਹਨਾਂ ਨੂੰ ਪਾਣੀ ਪੂਣੀ ਤੇ ਪਾਵਾਂਗੇ ਦਵਾਈ ਪਾਣੀ 'ਚ। kabootar ਫਿੱਟ ਹੈ ਆਪਣੇ, ਹਵਾ ਬਹੁਤ ਘੈਂਟ ਆਉਂਦੀ ਹੈ ਇੱਥੇ ਤੇ ਤਾਕੀ 'ਚੋਂ, ਵਧੀਆ ਹੈ ਐਨ। ਖੁੱਡੇ ਖਾਡੇ ਸਾਫ਼ ਕਰਤੇ ਹੈ, ਬੈਠੇ ਆ ਹੁਣ ਲੈਣ ਦੋ ਇਹਨਾਂ ਨੂੰ ਆਨੰਦ। ਤੇ ਬਾਕੀ ਇੱਧਰ ਡੋਲੀ ਚੋਂ ਵੀ kabootar ਇੱਧਰ ਹੀ ਹੈ ਸਾਰੇ, ਇਹਨਾਂ ਨੂੰ ਵੀ ਉਹ ਕਰਤੇ ਆਏ, ਪਾਣੀ ਪੂਣੀ ਰੱਖਣਾ ਬੱਚਿਆਂ ਨੂੰ, ਫਿਰ ਚੋਗਾ ਚੋਗਾ ਦੇ ਦੂੰਗੇ ਐਨ ਡੱਕ ਕੇ। ਸ਼ਾਮ ਨੂੰ ਪਾਵਾਂਗੇ ਇਹਨਾਂ ਨੂੰ ਦਾਣੇ, ਨਾਲੇ ਰੱਜ ਕੇ ਦਾਣੇ ਖਾ ਲੂੰਗੇ। ਤੇ ਡਨ ਹੈ, ਬੈਠੇ ਆ, ਹਵਾ ਪੂਰਾ ਖੁੱਡੇ ਹਵਾਦਾਰ ਹੈ, ਨਜ਼ਾਰਾ ਪੂਰਾ ਐਨ। ਇੱਧਰ ਇਹ ਬੈਠੇ ਆ ਝੋਟੇ ਪੁੱਤ। ਬਸ ਇਹ ਬੱਚੇ ਪਲਣੇ ਤੋਂ ਬਾਅਦ ਜਦੋਂ ਇਹ ਪਲ ਜੂਗੇ ਤੇ ਡੋਲੀ ਵਾਲੇ ਬੱਚੇ ਪਲ ਜੂਗੇ, ਫਿਰ ਇੱਕ ਵਾਰ ਸਾਰੇ ਬੜੇ ਕਬੂਤਰਾਂ ਦੀ ਅਤੇ ਬੱਚਿਆਂ ਦੀ ਡਿਵਰਮਿੰਗ ਕਰ ਦੂੰਗੇ, ਤਾਂ ਕਿ ਸਾਰੇ ਕੀੜੇ ਨਿਕਲ ਜੂਗੇ ਪੇਟ ਦੇ। ਫਿਰ ਖੁਰਾਕ ਖਾਈ ਵੀ ਜਿਹੜੀ ਸਿਆਲੇ 'ਚ ਖੁਰਾਕ ਪਾਵਾਂਗੇ ਉਹ ਐਨ ਵਧੀਆ ਲੱਗੂਗੀ ਇਹਨਾਂ ਨੂੰ ਤੇ ਓਕੇ ਹੋ ਜਾਊਗਾ ਕੰਮ। ਬਾਕੀ ਜਿਹੜੇ ਆਪਾਂ ਨੇ ਬੱਚੇ ਉਡਾਏ ਸੀ ਤਿੰਨ, ਇੱਕ ਦਸ ਸਾਫ ਦਸ ਪਰ ਸਾਫ ਤੇ ਦੋ ਬੱਚੇ ਸੀ, ਉਹ ਆ ਗਏ ਸੀ, ਉਹਨਾਂ ਨੂੰ ਵੀ ਕਰਤੇ ਆ ਬੰਦ। ਤੇ ਛਤਰੀਆਂ ਖਾਲੀ ਹੈ, ਛਤਰੀਆਂ ਡਾਊਨ ਕਰਤੀਆਂ ਆਪਾਂ ਨੇ। ਤੇ ਬਸ ਹੁਣ ਉਹ ਸਾਹਮਣੇ ਉਹ ਬੈਠੇ ਐ kabootar, ਬਸ ਉਹ ਵੀ ਤਾਰ ਦਾਂਗੇ ਸ਼ਾਮ ਨੂੰ ਜਾ ਕੇ ਦੂਸਰੀ ਸਾਈਡ। ਬਾਕੀ ਓਕੇ ਐ, ਬਿਠਾਏ ਸੀ ਉੱਧਰ ਵੀ ਧੁੱਪ ਲਵਾਈ ਬੱਚਿਆਂ ਨੂੰ। ਤੇ ਠੀਕ ਆ ਬਾਬਿਓ, ਬਸ ਪਾਉਂਦੇ ਆ ਫਿਰ ਥੋੜ੍ਹੀ ਦੇਰ ਤੱਕ ਦਾਣੇ। ਤੇ ਹਾਂਜੀ ਲੋ ਬਈ ਮਿੱਤਰੋ, ਰੱਖਦੇ ਆ ਕਬੂਤਰਾਂ ਨੂੰ ਦਾਣੇ, ਦਾਣੇ ਲੈ ਲਏ ਤੇ ਪਾਉਂਦੇ ਆ ਇਹਨਾਂ ਨੂੰ। ਛਤਰੀਆਂ ਤੇ ਬਿਠਾਏ ਸੀ ਅੱਜ ਬੱਚੇ ਛੋਟੇ, ਤੇ ਬਾਕੀ ਉੱਡ ਕੇ ਆਏ ਸੀ। ਤੇ ਖਾਣ ਦੋ ਬਾਬੇ ਉਹਨਾਂ ਨੂੰ ਦਾਣੇ। ਤੇ ਹੁਣ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਕੋਲ, ਉਹਨਾਂ ਨੂੰ ਵੀ ਪਾਈਏ ਦਾਣੇ ਜਾ ਕੇ। ਤੇ ਹਾਂਜੀ ਲੋ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ। ਤੇ ਇਹਨਾਂ ਨੂੰ ਖੋਲ ਦਿੰਦੇ ਆ ਬਾਹਰ, ਤੇ ਡੋਲੀਆਂ ਦਾ ਦਰਵਾਜ਼ਾ ਵੀ ਖੋਲ ਦਿੰਦੇ ਆ। ਬੱਚਿਆਂ ਨੂੰ ਚੋਗਾ ਦੇ ਦੂੰਗੇ ਤੇ ਇਹਨਾਂ ਨੂੰ ਪਾ ਦਿੰਦੇ ਆ ਹੁਣ ਪਾਣੀ ਪੂਣੀ ਭਰ ਕੇ ਸਾਫ ਸੁਥਰਾ। ਇਹ ਫੇਰ ਗੇਰਤੀ ਇਹਨਾਂ ਦੀ ਦਵਾਈ, ਪਤਾ ਨਹੀਂ ਕਿਆ ਕਰਦੇ ਆ ਕਿਆ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਹੈ ਕਬੂਤਰਾਂ ਦੀ। ਤੇ ਬਾਬੇ ਉਹਨਾਂ ਨੂੰ ਖਾਣ ਦੋ ਦਾਣੇ ਤੇ ਪਾ ਦਿੰਦੇ ਆਪਾਂ ਟਰੇ 'ਚ। ਪਹਿਲਾਂ ਦੂਸਰਿਆਂ ਨੂੰ ਦੂਸਰੀ ਸਾਈਡ ਪਾ ਦਈਏ, ਇੱਧਰ ਕਬੂਤਰੀਆਂ ਨੂੰ ਤੇ ਬੱਚਿਆਂ ਨੂੰ। ਤੇ ਲੋ ਬਾਬਿਓ, ਤੇ ਲੋ ਬਈ ਬਾਬੇ, ਆ ਗਿਆ kabootar ਬਾਹਰ ਤੇ ਝੱਕਰੇ ਆਪਣੇ ਧੋਏ ਪਏ ਐ ਤੇ ਪਾਣੀ ਪੂਣੀ ਲਿਆਣ ਕੇ ਭਰ ਕੇ ਪਾ ਦਿੰਦੇ ਇਹਨਾਂ ਨੂੰ। ਇਹਨਾਂ ਨੂੰ ਇਹੀ ਟਰੇ 'ਚ ਥੋੜਾ ਜਿਹਾ ਦਾਣਾ ਪਾ ਕੇ ਇਹਨਾਂ ਨੂੰ ਥੋੜਾ ਜਿਹਾ ਹੀ ਪਾਵਾਂਗੇ, ਇਹ ਇਹਨਾਂ ਨੂੰ ਮਿਕਸ ਪਾਵਾਂਗੇ ਅੱਜ, ਕਿਉਂਕਿ ਪਹਿਲਾਂ ਇਹਨਾਂ ਨੂੰ ਇਹੀ ਪਾਇਆ ਸੀ, ਕੱਲ ਮਿਕਸ ਨਹੀਂ ਪਾਇਆ। ਇਹਨਾਂ ਦੀ ਟਰੇ ਕੱਢ ਦਿੰਦੇ ਆ ਬਾਹਰ ਤੇ ਖਾਣ ਦੋ ਇਹਨਾਂ ਨੂੰ ਇਹ ਕਰਕੇ। ਤੇ ਹੁਣ ਪਾ ਦਿੰਦੇ ਆ ਬਾਬੇ ਪਾਣੀ। ਉਹ ਚੱਲਦੇ ਆ ਬਾਹਰ, ਬਾਹਰ ਜਾ ਕੇ ਪਾਣੀ ਭਰੀਏ, ਚੱਕਰੇ ਲਿਆਈਏ। ਤੇ ਬਾਲਟੀ ਇਹ ਪਈ ਹੈ, ਚੱਕਰੇ ਉਹ ਪਏ ਐ। ਬਸ ਪਾਣੀ ਆਂਦੇ ਭਰ ਕੇ ਪਾਣੀ ਪਾ ਦਈਏ ਬਸ ਕਬੂਤਰਾਂ ਨੂੰ ਤੇ ਡਨ ਹੈ ਬਾਬੇ। ਲਓ ਬਈ ਮਿੱਤਰੋ, ਪਾ ਤੇ ਪਾਣੀ ਤੇ ਲੱਗ ਗਿਆ kabootar ਪੀਣ, ਬੱਚੇ ਤੇ ਕਬੂਤਰੀਆਂ। ਤੇ ਇੱਧਰ ਕਬੂਤਰਾਂ ਨੂੰ ਪਾਣਾ ਰਹਿੰਦਾ ਏ, ਇੱਧਰ ਵੀ ਰੱਖ ਦਈਏ ਤੇ ਦਿਖਾਉਂਦੇ ਆ ਫਿਰ ਤੁਹਾਨੂੰ। ਤੇ ਰੱਖਦੇ ਆ ਬਾਬੇ ਇਹਨਾਂ ਨੂੰ ਪਾਣੀ ਤੇ ਬਾਲਟੀ ਰੱਖ ਦਿੰਦੇ ਆ ਇੱਥੇ ਤੇ ਪਾਣੀ ਰੱਖਦੇ ਆ ਇਹ। ਤੇ ਉਹ ਪਿੱਛੇ ਵਾਲਾ ਤਾਕੀ ਪਾ ਤੇ ਪੱਲੜ ਜਿਹਾ ਥੈਲਾ ਚੱਕ ਦਿੰਦੇ ਆ, ਹਵਾ ਨਾਲ ਗਿਰ ਗਿਆ ਤਾਂ। ਤੇ ਠੀਕ ਹੈ ਬਾਬੇ, ਉਹਨਾਂ ਨੂੰ ਦਾਣੇ ਖਾ ਕੇ ਦੇਣ ਦੋ ਬੱਚਿਆਂ ਨੂੰ ਚੁੱਗ ਗਏ। ਬੱਚੇ ਦੇਖੋ, ਬੱਚੇ ਹੋ ਗਏ ਆਪਣੇ ਕਾਫੀ ਬੜੇ। ਤੇ ਇੱਧਰ ਇਹ। ਤੇ ਠੀਕ ਹੈ ਬਾਬੇ, ਉਹ ਕਰਦੇ ਹਾਂ ਆਪਾਂ ਆਪਣੇ ਬਲੌਗ ਦੇ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਵਿੱਚ। ਧੰਨਵਾਦ, ਜੁੜੇ ਰਹੋ ਵੀਡੀਓ ਦੇ ਨਾਲ। ਮਿਲਦੇ ਹਾਂ ਆਪਣਾ ਅਗਲੇ ਟੌਪਿਕ ਤੇ ਮਿੱਤਰੋ।